ਇੱਕ ਪਿੰਡ ਵਿੱਚ ਇੱਕ ਬਹੁਤ ਪਖੰਡੀ ਬੰਦਾ ਰਹਿੰਦਾ ਹੁੰਦਾ। ਉਹ ਪਖੰਡ ਜੇ ਬਹੁਤ ਕਰਦਾ। ਉਹ ਗੁਰੂ ਧਾਰ ਲੈਂਦਾ ਇੱਕ, ਉਹਦਾ ਗੁਰੂ ਵੀ ਬਹੁਤ ਪਖੰਡੀ ਜਿਹਾ ਹੁੰਦਾ। ਉਹ ਬੰਦਾ ਹਰੇਕ ਨਾਲ ਬਹਿਸ ਕਰੀ ਜਾਂਦਾ ਰਹਿੰਦਾ ਵੀ ਮੇਰਾ ਗੁਰੂ ਆਇਆ, ਮੇਰਾ ਗੁਰੂ ਆਇਆ। ਕਿਉਂ? ਜਿਹੜਾ ਬੰਦਾ ਪਖੰਡੀ ਜਿਹਾ ਹੁੰਦਾ ਨਾ, ਉਹਨੂੰ ਪਖੰਡ ਕਰਨ ਦੀ ਬਹੁਤ ਆਦਤ ਹੁੰਦੀ ਹੈ। ਉਹ ਹਰੇਕ ਪਿੰਡ ਦੇ ਬੰਦੇ ਨਾਲ ਜਿਹੜਾ ਵੀ ਟੱਕਰਦਾ, ਉਸੇ ਨਾਲ ਆਪਦੇ ਗੁਰੂ ਦੀ ਵਾਸਤੇ ਬਹਿਸ ਕਰਨ ਲੱਗ ਜਾਂਦਾ। ਮੇਰਾ ਗੁਰੂ ਐਂ ਕਰਨ ਲੱਗ ਜਾਂਦਾ, ਮੇਰਾ ਗੁਰੂ ਐਂ ਕਹਿੰਦਾ, ਮੇਰਾ ਗੁਰੂ ਐਂ ਕਰ ਦਿੰਦਾ। ਸਾਰੇ ਲੋਕ ਉਹਦੀਆਂ ਗੱਲਾਂ ਸੁਣ ਕੇ ਅੱਕ ਜਾਂਦੇ ਨੇ ਵੀ ਇਹ ਤਾਂ ਯਾਰ ਊਂ ਭਕਾਈ ਜੀ ਮਾਰੀ ਜਾਂਦਾ ਰਹਿੰਦਾ, ਸਾਰਾ ਦਿਨ ਬਹਿਸ ਕਰੀ ਜਾਂਦਾ ਰਹਿੰਦਾ। ਇੱਕ ਦਿਨ ਉਹ ਇੱਕ ਸੱਥ ਦੇ ਵਿੱਚ ਦੋ ਤਿੰਨ ਬੰਦਿਆਂ ਨਾਲ ਬਹਿਸ ਕਰੀ ਜਾਂਦਾ ਹੁੰਦਾ, ਮੇਰਾ ਗੁਰੂ ਐਂ ਕਰ ਦਿੰਦਾ, ਮੇਰਾ ਗੁਰੂ ਐਂ ਕਰ ਦਿੰਦਾ। ਉਧਰੋਂ ਇੱਕ nihang singh ਆ ਰਿਹਾ ਹੁੰਦਾ। ਉਹ ਦੇਖਦਾ ਵੀ ਇਹ ਰੌਲਾ ਜਿਹਾ ਕਾਹਦਾ ਪਾਈ ਜਾਂਦਾ। ਉਹ ਵੀ 2 ਮਿੰਟ ਉੱਥੇ ਖੜ ਜਾਂਦਾ। ਉਹ ਜਿਹੜਾ ਉਹ ਬੰਦਿਆਂ ਨਾਲ ਜਿੱਦੀ ਜਾਂਦਾ ਹੁੰਦਾ ਵੀ ਮੇਰਾ ਗੁਰੂ ਐਂ ਕਰਦਾ, ਮੇਰਾ ਗੁਰੂ ਐਂ ਕਰਦਾ, ਤਾਂ ਉਹ nihang singh ਬੋਲਿਆ ਵੀ ਯਾਰ ਤੇਰਾ ਗੁਰੂ ਕੀ ਕੁਛ ਕਰ ਦਿੰਦਾ? ਉਹ ਬੰਦਾ ਕਹਿੰਦਾ ਮੇਰਾ ਗੁਰੂ ਸਾਰਾ ਕੁਛ ਕਰ ਦਿੰਦਾ। ਕਹਿੰਦਾ ਚੱਲ ਆਪਾਂ ਐਂ ਕਰਦੇ ਆਂ, ਤੇਰੇ ਗੁਰੂ ਨੂੰ ਅੱਜ ਪਰਖਦੇ ਆਂ। ਉਹ ਬੰਦਾ ਕਹਿੰਦਾ ਹਾਂ ਠੀਕ ਹੈ। ਉਹ ਜਿਹੜੇ ਤਿੰਨ ਬੰਦੇ ਹੋਰ ਬੈਠੇ ਹੁੰਦੇ ਨੇ, ਕਹਿੰਦੇ ਭਾਈ ਤੁਸੀਂ ਸਹਿਮਤ ਹੋ? nihang singh ਕਹਿੰਦਾ ਹਾਂ ਬਾਬਾ ਜੀ ਸਹਿਮਤ ਆ, ਆਪਾਂ ਇਹਦੇ ਗੁਰੂ ਨੂੰ ਅੱਜ ਪਰਖਦੇ ਆਂ। ਕਹਿੰਦੇ ਚਲੋ ਫਿਰ। ਉਹ ਕਹਿੰਦੇ ਵੀ ਆਜੋ ਖੁੱਲੀ ਥਾਂ ਤੇ ਆਜੋ। ਉਹ ਇੱਕ ਬੈਂਚ ਲੈ ਜਾਂਦੇ ਨੇ। ਉਹ nihang singh ਕਹਿੰਦਾ ਲੈ ਬਈ ਮੈਂ ਹੁਣ ਇਹ ਤੇ ਲੱਤ ਰੱਖਤੀ, ਤੂੰ ਆਪਦੇ ਗੁਰੂ ਨੂੰ ਕਹਿ 5 ਮਿੰਟਾਂ ਦੇ ਅੰਦਰ ਅੰਦਰ ਵੀ ਮੇਰੀ ਲੱਤ ਤੋੜ ਕੇ ਦਿਖਾ। ਕਹਿੰਦਾ ਠੀਕ ਹੈ। ਉਹਨੇ ਅੱਖਾਂ ਮੀਚੀਆਂ, ਆਪਦਾ ਗੁਰੂ ਧਿਆਇਆ। ਗੁਰੂ ਕਿਹੜਾ ਆਉਣਾ ਸੀ, ਪਖੰਡ ਤਾਂ ਕਰਦਾ ਸੀ। ਤੇ 5 ਮਿੰਟ ਹੋ ਗਏ ਪੂਰੇ। ਕਹਿੰਦਾ ਭਾਈ ਆਇਆ ਤਾਂ ਹੈ ਨਹੀਂ ਤੇਰਾ ਗੁਰੂ। ਉਹ ਸੋਚੀ ਪੈ ਗਿਆ। ਉਹਨੇ ਆਖਿਆ ਵੀ nihang singh ਦਾ ਕਿਹੜਾ ਗੁਰੂ ਆਜੂ। ਕਹਿੰਦਾ ਬਾਬਾ ਜੀ ਐਂ ਕਰੋ, ਜੇ ਤੁਹਾਡੇ ਗੁਰੂ 'ਚ ਤਾਕਤ ਹੈ ਤਾਂ ਮੈਂ ਵੀ ਲੱਤ ਰੱਖਦਾ, ਤੁਹਾਡਾ ਗੁਰੂ ਤੋੜ ਕੇ ਦਿਖਾਵੇ ਮੇਰੀ ਲੱਤ। nihang singh ਕਹਿੰਦਾ ਰੱਖ। ਤਾਂ ਉਹਨੇ ਵੀ ਲੱਤ ਭਾਈ ਉਹ ਬੈਂਚ ਤੇ ਰੱਖਤੀ। nihang singh ਨੇ ਮੀਚੀਆਂ ਅੱਖਾਂ, 2 ਕੁ ਮਿੰਟ ਧਿਆਇਆ ਗੁਰੂ ਤੇ ਉਦੋਂ ਬਾਅਦ ਅੱਖਾਂ ਖੋਲੀਆਂ, ਇੱਕ ਮੁੱਕੀ ਵੱਟੀ ਉਹਦੀ ਲੱਤ ਤੇ ਮਾਰੀ, ਲੱਤ ਤੋੜ ਕੇ ਲਮਕਾਤੀ। ਮਾਰਨ ਲੱਗ ਗਿਆ ਚੰਘਿਆੜਾਂ, ਤਾਂ ਰੌਲਾ ਪੈ ਗਿਆ। ਕਹਿੰਦੇ ਬਾਬਾ ਜੀ ਤੁਸੀਂ ਕਾਹਤੋਂ ਲੱਤ ਤੋੜੀ ਹੈ ਇਹਦੀ, ਤੁਹਾਡਾ ਗੁਰੂ ਤਾਂ ਆਇਆ ਨਹੀਂ। nihang singh ਕਹਿੰਦਾ ਏ, ਕਹਿੰਦਾ ਮੈਂ ਆਪਦਾ ਗੁਰੂ ਧਿਆਇਆ ਸੀ, ਜਦੋਂ ਮੈਂ ਆਪਦੇ ਗੁਰੂ ਨੂੰ ਧਿਆਇਆ ਤਾਂ ਮੇਰੇ ਗੁਰੂ ਬੋਲਦੇ ਨੇ ਵੀ ਆਹ ਛੋਟਾ ਮੋਟਾ ਕੰਮ ਤਾਂ ਤੁਸੀਂ ਆਪ ਹੀ ਕਰ ਲਿਆ ਕਰੋ, ਮੈਨੂੰ ਤਾਂ ਵੱਡੇ ਕੰਮ ਵਾਸਤੇ ਸੱਦਿਆ ਕਰੋ। ਇਸ ਕਰਕੇ ਮੇਰੇ ਗੁਰੂ ਨੇ ਮੈਨੂੰ ਆਗਿਆ ਦੇਤੀ ਵੀ ਭਾਈ ਤੂੰ ਆਪ ਹੀ ਕੰਮ ਕਰ ਲੈ, ਤਾਂ ਕਰਕੇ ਮੈਂ ਇਹਦੀ ਮੁੱਕੀ ਮਾਰ ਕੇ ਲੱਤ ਤੋੜਤੀ। ਤਾਂ ਸਾਰੇ ਚੁੱਪ ਕਰ ਗਏ। ਬਾਕੀ ਗੱਲ ਸਹੀ ਹੈ, ਤਾਂ ਹੀ ਇਹ ਛੋਟੇ ਮੋਟੇ ਕੰਮ ਨਿਹੰਗਾਂ ਸਿੰਘਾਂ ਨੂੰ ਆਪ ਹੀ ਸੌਂਪੇ ਨੇ, ਭਾਈ ਆਪ ਹੀ ਕੰਮ ਕਰ ਲਿਆ ਕਰੋ, ਜਦੋਂ ਬਾਹਲੀ ਵੱਡੀ ਵਿਪਤਾ ਪਵੇ ਫੇਰ ਗੁਰੂ ਆਉਂਦੇ ਨੇ ਸਾਡੇ।